ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੇ। ਹੁਣ ਆਪਾਂ ਲਾਉਣੇ ਆ ਪਾਣੀ, ਆਪਣੇ ਪੱਠਿਆਂ ਨੂੰ ਪਾਣੀ ਲਾਉਣੇ ਆਪਾਂ। ਤੇ ਅੱਜ ਦੀ ਵੀਡੀਓ 'ਚ ਫਿਰ ਆਪਾਂ ਬਹੁਤ ਕੁਝ ਕਰਾਂਗੇ। ਆਪਾਂ ਵਾਹਣ ਵਾਵਾਂਗੇ, ਸਬਜ਼ੀਆਂ ਤੇ ਸਪਰੇਅ ਕਰਾਂਗੇ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਮਜ਼ੇ ਕਰਾਂਗੇ। ਤੇ ਆਹ ਦੇਖ ਲਓ, ਆਪਾਂ ਬੰਨ ਖੋਲ ਦਿੰਨੇ ਆ ਇੱਥੋਂ, ਫਿਰ ਆਪਾਂ ਵੱਟੀ ਖੋਲ ਕੇ ਤੇ ਫਿਰ ਆਪਾਂ ਪਾਣੀ ਛੱਡ ਦਾਂਗੇ ਮੋਟਰ ਨਾਲ। ਆਹ ਦੇਖੋ, ਪਾਣੀ ਪੈਣ ਲੱਗ ਗਿਆ। ਆਪਾਂ ਪਈ ਪਈ ਚੱਲ ਕੇ ਤੇ ਮੋਟਰ, ਆਹ ਮੋਟਰ ਵੇਖ ਲਓ ਮੋਟਰ, ਇਹ ਆਪਣੀ ਮੋਟਰ ਆ। ਆਹ ਖਾਲ ਰਾਹੀਂ ਆਪਣੇ ਖੇਤ ਨੂੰ ਪੱਠਿਆਂ ਨੂੰ ਪਾਣੀ ਪਹੁੰਚੂਗਾ। ਆਹ ਦੇਖੋ, ਖਾਲਾ ਬਹੁਤ ਛੋਟਾ ਇਹ। ਤੇ ਆਹ ਆਪਣੀ ਜਵਾਰ ਆ, ਆਹ ਆਪਣੀ ਜਵਾਰ ਆ ਤੇ ਆਪਣੇ ਪੱਠੇ ਲੱਗਣ ਵਾਲੇ ਆ। ਆਹ ਦੇਖੋ, ਅੱਧੀ ਕਿਆਰਾ ਤਾਂ ਲੱਗ ਗਿਆ ਤੇ ਅੱਧਾ ਕਿਆਰਾ ਰਹਿੰਦਾ ਲੱਗਣ ਵਾਲਾ। ਦੇਖ ਲਓ, ਕਿਆਰਾ ਫੁੱਲ ਭਰ ਗਿਆ। ਤੇ ਹੁਣ ਆਪਾਂ ਸਬਜ਼ੀਆਂ ਤੇ ਸਪਰੇਅ ਕਰਦੇ ਆਂ। ਉਦੋਂ ਬਾਅਦ 'ਚ ਤੁਹਾਡੇ ਨਾਲ ਫਿਰ ਤੁਹਾਨੂੰ ਸੌਰੀ, ਤੁਸੀਂ ਸਾਡੀ ਵੀਡੀਓ ਤੇ ਬਣੇ ਰਹੋ ਜੀ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਚਲੋ, ਸ਼ਾਮ ਦਾ ਟਾਈਮ, ਹੁਣ ਆਪਾਂ ਡਰੰਮੀ ਰਾਹੀਂ ਸਪਰੇਅ ਕਰਾਂਗੇ। ਤੇ ਆਹ ਦੇਖ ਲਓ, ਮੋਟਰ ਛੱਡਤੀ ਆਪਾਂ ਤੇ ਹੁਣ ਆਪਾਂ ਡਰੰਮੀ ਭਰ ਲਈਏ। ਡਰੰਮੀ ਭਰ ਕੇ ਫਿਰ ਆਪਾਂ ਇਸ 'ਚ ਜਿਹੜੀ ਦਵਾਈ ਪਾਉਣੀ ਆ, ਆਪਾਂ ਉਹ ਦਵਾਈ ਪਾਵਾਂਗੇ। ਆਹ ਦੇਖੋ, ਆਪਾਂ 12 ਪਲੇਟ ਪਾਊਡਰ ਕਰਨਾ ਤੇ ਆਪਾਂ ਪਾਊਡਰ ਵਿੱਚ ਪਾਉਣ ਲੱਗੇ ਹਾਂ ਹੁਣ ਡਰੰਮੀ ਦੇ। ਡਰੰਮੀ ਦੇ ਵਿੱਚ ਪਾਊਡਰ ਪਾਤਾ, ਫਿਰ ਇਹ ਅੱਗੇ ਚੱਕੋ, ਪਾਊਡਰ ਪਾਤਾ ਆਪਾਂ ਤੇ ਆਹ ਦੇਖੋ ਕਿ ਇਸ ਤਰ੍ਹਾਂ ਦੀ ਪਾਣੀ ਹੋ ਗਿਆ। ਆਪਾਂ ਪਾਊਡਰ ਪਾ ਕੇ ਫਿਰ ਤੋਂ ਪਾਣੀ ਪਾਤਾ ਇੱਕ ਵਾਰੀ। ਦੇਖੋ, ਹਰੀ ਹਰੀ ਹੋ ਗਈ। ਚਲੋ, ਆਪਾਂ ਢੱਕਣ ਲਾ ਦਈਏ ਹੁਣ ਇਸ ਤੇ। ਆ ਮੇਰਾ ਵੱਡਾ ਭਰਾ ਹੈਗਾ, ਮਤਲਬ ਮੇਰੇ ਤਾਏ ਦਾ ਮੁੰਡਾ। ਚਲੋ, ਹੁਣ ਆਪਾਂ ਖੇਤ ਸਬਜ਼ੀਆਂ 'ਚ ਚੱਲੇ ਆ, ਆਪਣੇ ਘਰ ਦੇ ਪਿੱਛੇ ਚੱਲੇ ਆ ਆਪਾਂ ਸਬਜ਼ੀਆਂ ਤੇ। ਦੇਖੋ, ਇਹਨੇ ਸਪਰੇਅ ਕਰਨੀ ਸ਼ੁਰੂ ਕਰ ਦਿੱਤੀ ਆ। ਫੁਹਾਰਾ ਜਿਹਾ ਬਣਾ ਲਈਏ ਆਪਾਂ, ਧੂੜ ਵੱਜਦੀ ਆ ਨਹੀਂ ਤਾਂ। ਫੁਹਾਰਾ ਜਿਹਾ ਮਾਰ ਲਈਏ। ਚਲੋ, ਹੁਣ ਆਪਾਂ ਸਪਰੇਅ ਕਰਨੀ ਸ਼ੁਰੂ ਕਰ ਦਿੱਤੀ ਆ।
ਦੇਖੋ, ਸਾਰੀਆਂ ਸਬਜ਼ੀਆਂ 'ਤੇ ਸਪਰੇਅ ਕਰਤੀ ਆ, ਬਸ ਆਹ ਰਹਿ ਗਿਆ ਗਵਾਰਾ ਆਪਣਾ। ਚਲੋ ਸਪਰੇਅ ਕਰਤੀ ਆ, ਹੁਣ ਆਪਾਂ ਚੱਲਦੇ ਹਾਂ ਖੇਤ ਨੂੰ। ਹਾਂ, ਆਪਣੇ ਪੱਠਿਆਂ ਦੀ ਵੀ ਸਪਰੇਅ ਕਰਨੀ ਆ। ਅੱਜ ਅਗਲਾ ਦਿਨ ਆ, ਇਸ ਕਰਕੇ ਆਹ ਦੇਖੋ, ਆਪਾਂ ਦੁੱਧ ਪਾਉਣ ਚੱਲਦੇ ਹਾਂ, ਮੈਂ ਤੇ ਮੇਰਾ ਵੱਡਾ ਭਰਾ, ਮਤਲਬ ਮੇਰੇ ਤਾਏ ਦਾ ਮੁੰਡਾ। ਅਸੀਂ ਦੁੱਧ ਪਾਉਣ ਜਾਂਦੇ ਸੀ। ਤੇ ਆਹ ਦੇਖ ਲਓ, ਹੁਣ ਉਹ ਕਰ ਲਿਆ, ਸਪਰੇਅ ਕਰਨੀ ਸ਼ੁਰੂ ਕਰ ਦਿੱਤੀ ਆ ਆਪਣੇ ਪੱਠਿਆਂ 'ਚ। ਪੱਠੇ ਆਪਣੇ ਸੁੱਕ ਚੁੱਕੇ ਹੈਗੇ, ਕਿਉਂਕਿ ਆਪਾਂ ਕੱਲ੍ਹ ਪਾਣੀ ਲਾਇਆ ਸੀ। ਐਵੇਂ ਵੈਸੇ ਗਿੱਲੇ ਜਿਹੇ ਹੋ ਗਏ, ਜਮਾਂ ਤਾਂ ਨਹੀਂ ਸੁੱਕੇ, ਵੈਸੇ ਵੀ ਆਪਾਂ ਵਿੱਚ ਤੁਰ ਸਕਦੇ ਹਾਂ, ਇਸ ਤਰ੍ਹਾਂ ਦੇ ਹੋ ਗਏ ਆ। ਆਹ ਦੇਖੋ, ਆਹ ਮੇਰੇ ਤਾਏ ਦਾ ਮੁੰਡਾ ਇਹ ਵੀ। ਸਾਡੇ ਘਰਾਂ 'ਚ ਚਾਚੇ ਤਾਇਆਂ ਦੇ ਮੁੰਡੇ ਬਹੁਤ ਆ। ਸਪਰੇਅ ਕਰਦੇ ਹਾਂ, ਫਿਰ ਆਪਾਂ ਕੱਸੀ 'ਤੇ ਚੱਲਾਂਗੇ ਸਪਰੇਅ ਕਰਨ। ਸਾਡੀ ਵੀਡੀਓ ਨਾਲ ਬਣੇ ਰਹੋ ਜੀ। ਆਪਾਂ ਖੇਤ ਪਨੀਰੀ ਤੇ ਸਪਰੇਅ ਕਰਦੇ ਹਾਂ ਇੱਥੇ। ਆਹ ਦੇਖੋ, ਆਪਣਾ ਝੋਨਾ। ਪਨੀਰੀ ਤੇ ਸਪਰੇਅ ਕਰਦੇ ਹਾਂ ਹੁਣ ਆਪਾਂ। ਪਨੀਰੀ ਤੇ ਸਪਰੇਅ ਕਰ ਲਈਏ, ਫਿਰ ਆਪਾਂ ਸਬਜ਼ੀਆਂ ਤੇ ਸਪਰੇਅ ਕਰਾਂਗੇ। ਹੁਣ ਆਪਾਂ ਉਹ ਕਰਤੀ ਆ ਜੀ, ਮਤਲਬ ਆਪਾਂ ਸਪਰੇਅ ਕਰਤੀ ਆ ਹੁਣ 12 ਥਰੇਡ ਪਾਊਡਰ। ਹੁਣ ਆਪਾਂ ਤਾਂ ਸਬਜ਼ੀਆਂ ਤੇ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਸਬਜ਼ੀਆਂ ਤੇ ਕੱਸੀ ਦੇ ਉੱਪਰ। ਚਲੋ ਆਪਾਂ ਕੱਸੀ ਦੇ ਉੱਪਰ ਚੱਲਦੇ ਹਾਂ ਹੁਣ, ਫਿਰ ਆਪਾਂ ਉੱਥੇ ਵੀ ਸਪਰੇਅ ਕਰਨੀ ਆ। ਚਲੋ ਆਪਾਂ ਸਪਰੇਅ ਕਰਨੀ ਸ਼ੁਰੂ ਕਰ ਦਿੱਤੀ ਆ ਸਬਜ਼ੀਆਂ ਤੇ।
ਇੱਥੇ ਆਪਾਂ ਭਿੰਡੀਆਂ ਤੇ ਤਰਾਂ ਖੀਰੇ ਤੇ ਕੱਦੂ ਦੀਆਂ ਵੱਲਾਂ, ਕਰੇਲਿਆਂ ਦੀਆਂ ਵੱਲਾਂ, ਪਾਲਕ, ਇਹ ਸਾਰਾ ਕੁਝ ਬੀਜਿਆ ਹੋਇਆ, ਤੁਹਾਨੂੰ ਦੱਸਿਆ ਹੀ ਸੀ। ਇੱਥੇ ਆਪਾਂ ਬਹੁਤ ਤਰ੍ਹਾਂ ਦੀਆਂ ਸਬਜ਼ੀ ਵੱਲਾਂ ਲਾਈਆਂ ਹੋਈਆਂ ਸੀ ਤੇ ਹੁਣ ਆਪਾਂ ਦਵਾਈ ਛਿੜਕ ਕੇ ਫਿਰ ਆਪਾਂ ਵਾਹਣ ਵਾਹਾਂਗੇ। ਆਹ ਦੇਖੋ, ਆਪਣੇ ਕੱਸੀ ਤੋਂ ਪਰਲੀ ਸਾਈਡ ਵਾਹਣ ਖਾਲੀ ਪਈ ਆ ਤੇ ਇੱਧਰ ਸਾਰੇ ਕਿਤੇ ਸੱਠਾ ਹੀ ਸੱਠਾ ਲੱਗਿਆ ਹੋਇਆ, ਹਰਿਆਲੀ ਹਰਿਆਲੀ ਇੱਧਰ ਤੇ ਉੱਧਰ ਸੁੱਕਿਆ ਹੋਇਆ। ਆਹ ਦੇਖੋ, ਆਹ ਮਤੀਰਾ ਲੱਗਿਆ ਹੋਇਆ ਆਪਣੇ ਇੱਕ ਤੇ ਆਹ ਦੂਜਾ ਮਤੀਰਾ ਲੱਗਿਆ ਹੋਇਆ। ਆਪਣੇ ਮਤੀਰੇ ਲੱਗਣੇ ਸ਼ੁਰੂ ਹੋ ਗਏ ਆ ਤੇ ਤਰਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ। ਹੋਰ ਕੋਈ ਸਬਜ਼ੀ ਨਹੀਂ ਲੱਗੀ ਹੋਈ ਅਜੇ। ਹੋਰ ਕੋਈ ਨਹੀਂ ਸਬਜ਼ੀ ਲੱਗੀ, ਇਕੱਲੀ ਤਰਾਂ ਖੀਰੇ ਲੱਗੇ ਹੋਏ ਆ। ਉਹ ਦੇਖੋ, ਆਪਣੀ ਸਾਰੀ ਫੌਜ ਪਿੱਛੇ ਆ ਰਹੀ ਆ। ਇਹ ਆਪਣੇ ਘਰ ਨੇ ਸਾਹਮਣੇ। ਆਹ ਦੇਖੋ, ਇੱਥੇ ਵੀ ਝੋਨਾ ਕੱਲ੍ਹ ਹੀ ਲੱਗਿਆ ਅਜੇ, ਨਹੀਂ ਅੱਜ ਹੀ ਲੱਗਿਆ, ਸੌਰੀ। ਆਹ ਦੇਖੋ, ਆਹ ਟਾਹਲੀ ਆਪਣੀ, ਜਿੱਥੇ ਆਪਾਂ ਜੇ ਧੁੱਪ ਲੱਗੇ ਤਾਂ ਆਪਾਂ ਇੱਥੇ ਬੈਠ ਜਾਂਦੇ ਹੁੰਦੇ ਹਾਂ। ਆਹ ਦੇਖੋ, ਆਹ ਮੇਰਾ ਖੱਟੀ ਟੀ-ਸ਼ਰਟ ਵਾਲਾ ਤਾਂ ਮੇਰੇ ਤਾਏ ਦਾ ਮੁੰਡਾ ਤੇ ਕੁੜਤੇ ਪਜਾਮੇ ਵਾਲਾ ਮੇਰੀ ਭੂਆ ਦਾ ਮੁੰਡਾ, ਤੇ ਉਹ ਤੁਹਾਨੂੰ ਦੱਸਿਆ ਸੀ ਉਹ ਮੇਰਾ ਭਰਾ ਛੋਟਾ। ਚਲੋ ਆਪਾਂ ਕੱਸੀ ਥੱਲੇ ਉਤਰਦੇ ਹਾਂ। ਆਹ ਦੇਖੋ, ਆਪਣਾ ਵਾਹਣ ਜਮਾਂ ਸੁੱਕਿਆ ਹੋਇਆ, ਇਸ ਕਰਕੇ ਹੁਣ ਵਾਹੁਣਾ। ਇੱਕ ਪਾਸੇ ਤਾਂ ਗਿੱਲਾ ਪਿਆ ਤੇ ਇੱਕ ਪਾਸੇ ਸੁੱਕਾ ਪਿਆ। ਦੇਖੋ, ਪੱਟੀ ਦਾ ਨਹੀਂ ਐ ਕਰਕੇ। ਆਹ ਦੇਖੋ, ਸਾਰੀ ਫੌਜ ਉੱਪਰ ਫਿਰਦੀ ਆ ਤੇ ਇੱਕ ਬੰਦਾ ਫੌਜ ਦਾ ਪਿੱਛੇ ਆ, ਇੱਕ ਆ ਰਿਹਾ ਤੇ ਮੈਂ ਵੀਡੀਓ ਬਣਾ ਰਿਹਾ। ਹੁਣ ਆਪਾਂ ਪਨੀਰੀ ਤੇ ਦੁਬਾਰਾ ਤੋਂ ਕਰਦੇ ਹਾਂ ਕਿਉਂਕਿ ਉਹ ਹੋ ਗਿਆ ਇਹ ਆਪਣਾ ਸਪਰੇਅ ਆਪਣੇ ਕੋਲ ਵੱਧ ਗਈ, ਇਸ ਕਰਕੇ ਦੁਬਾਰਾ ਤੋਂ ਕਰ ਲਈ। ਉਹ ਦੇਖੋ, ਟਰੈਕਟਰ ਆਪਣਾ ਆ ਗਿਆ ਸੀ ਖੇਤ ਤੇ ਇੱਥੇ ਆਪਾਂ ਬੰਨ ਲਾਤਾ। ਉਹ ਦੇਖੋ, ਟਰੈਕਟਰ ਆ ਰਿਹਾ ਖੇਤ ਨੂੰ।
ਸੌਰੀ, ਇਹ ਵੀਡੀਓ ਉਲਟ ਪੁਲਟ ਲੱਗ ਗਈ। ਉਹ ਪਹਿਲਾਂ ਲੱਗੀ ਉਹ ਵੀਡੀਓ ਤੇ ਇਹ ਬਾਅਦ ਚ ਲੱਗੀ। ਆਹ ਦੇਖੋ, ਇੱਥੇ ਆਪਾਂ ਪਾਣੀ ਪਾ ਰਹੇ ਹਾਂ। ਇੰਜਨ ਬੋਰ ਚਲਾਉਣੇ ਆਪਾਂ, ਫਿਰ ਪਨੀਰੀ ਨੂੰ ਪਾਣੀ ਲਾਉਣਾ। ਤੇ ਉਹ ਦੇਖੋ, ਉਹ ਟਰੈਕਟਰ ਆ ਗਿਆ ਆਪਣਾ। ਆਹ ਦੇਖੋ, ਆਪਣਾ ਵਾਹਣ ਤਾਂ ਗਿੱਲਾ ਹੀ ਪਿਆ ਵੈਸੇ, ਅੱਧਾ ਗਿੱਲਾ ਪਿਆ, ਅੱਧਾ ਸੁੱਕਾ ਪਿਆ। ਉਹ ਰਿਹਾ ਟਰੈਕਟਰ। ਉੱਥੋਂ ਆਪਾਂ ਵੱਟ ਟਪਾਉਣੇ ਆ ਟਰੈਕਟਰ ਦੀ। ਟਰੈਕਟਰ ਨੂੰ ਵੱਟ ਤੋਂ ਇਸ ਸਾਈਡ ਕਰਦੇ ਆ। ਵੱਟ ਬਹੁਤ ਉੱਚੀ ਆ, ਉਹ ਦੇਖ ਹੀ ਸਕਦੇ ਆ, ਤੁਹਾਨੂੰ ਦਿਸੀ ਜਾਂਦੀ ਆ ਵੱਟ ਤਾਂ ਉੱਚੀ ਬਹੁਤ ਆ। ਆਪਾਂ ਵਾਹਣ ਵਾਹੁਣਾ ਸ਼ੁਰੂ ਕਰ ਦਿੱਤਾ ਹੁਣ। ਵਾਹਣ ਵਾਹੁਣੇ ਆਪਾਂ। ਆਹ ਦੇਖੋ, ਆਪਣਾ ਟਰੈਕਟਰ ਆਸ਼ਰ ਤੇ ਇਹ ਮੇਰਾ ਭਰਾ ਵਾਹ ਰਿਹਾ ਹੁਣ ਤਾਂ। ਤੇ ਇੱਥੇ ਆਪਾਂ ਡੰਡਾ ਕੱਸਦੇ ਹਾਂ। ਡੰਡਾ ਬਾਹਲਾ ਢਿੱਲਾ ਹੋ ਗਿਆ ਸੀ, ਆਪਾਂ ਨੂੰ ਵਾਹੁਣ 'ਚ ਦਿੱਕਤ ਆਉਂਦੀ ਸੀ। ਹੁਣ ਆਪਾਂ ਲਿਫਟ ਚੱਕ ਕੇ ਵੇਖਦੇ ਹਾਂ, ਸਹੀ ਆ, ਹੁਣ ਸਹੀ ਆ। ਤੇ ਹੁਣ ਆਪਾਂ ਵਾਹੁਣੇ ਆ ਅੱਗੇ। ਹੋਰ ਆਪਣਾ ਇੰਜਣ ਚੱਲੀ ਜਾਂਦਾ। ਤੇ ਆਹ ਦੇਖੋ, ਹੁਣ ਇੱਥੇ ਮੇਰਾ ਵੱਡਾ ਡੈਡੀ ਬਹਿ ਗਿਆ ਜੀ। ਰਮਨ ਮੇਰਾ ਭਰਾ ਉੱਤਰ ਗਿਆ ਰਿਹਾ ਮੇਰਾ ਭਰਾ ਆ, ਮੇਰੇ ਡੈਡੀ ਤੇ ਆ ਮੇਰੀ ਭੂਆ ਦਾ ਮੁੰਡਾ ਤੇ ਉਹ ਮੇਰਾ ਸੰਦੀਪ ਭਰਾ। ਬੋਰ ਚੱਲੀ ਜਾਂਦਾ ਤੇ ਆਪਾਂ ਪਾਣੀ ਪੀ ਲਈਏ। ਪਾਣੀ ਆਪਾਂ ਪੀ ਲਿਆ, ਹੁਣ ਆਪਾਂ ਕੱਸੀ ਤੇ ਚੱਲਦੇ ਹਾਂ। ਆਪਾਂ ਚੱਪਲਾਂ ਚੱਕ ਕੇ ਲਿਆਉਣੀਆਂ ਇੱਥੋਂ ਤੇ ਨਾਲੇ ਆਪਾਂ ਵੀਡੀਓ ਬਣਾ ਲਈ ਇੱਥੋਂ। ਆਹ ਦੇਖੋ ਆਪਣੇ ਕੱਸੀ। ਹੋਰ ਇਹ ਆਪਣੇ ਬੂਟੇ। ਇੱਥੇ ਆਪਾਂ ਡੰਡਾ ਕੱਸ ਲਈਏ ਫੇਰ। ਥੋੜ੍ਹਾ ਢਿੱਲਾ ਹੋ ਗਿਆ ਸੀ ਡੰਡਾ। ਗਿੱਲੇ ਥਾਂ ਤੋਂ ਆਪਣਾ ਸਲਿੱਪ ਕੱਢਦਾ ਟਰੈਕਟਰ ਆਪਣਾ। ਆਹ ਦੇਖੋ, ਇੱਥੇ ਖੁੱਭ ਜਾਂਦਾ, ਸਲਿੱਪ ਕੱਢਦਾ ਟਰੈਕਟਰ ਆਪਣਾ। ਦੇਖੋ, ਗਿੱਲਾ ਵਾਲਾ ਥਾਂ, ਇਸ ਕਰਕੇ ਸਲਿੱਪ ਹੀ ਕੱਢੀ ਜਾਂਦਾ, ਸਲਿੱਪ ਹੀ ਕੱਢੀ ਜਾਂਦਾ ਜੀ। ਆਹ ਦੇਖੋ, ਆਹ ਵੱਟ ਆਪਣੀ, ਉਹ ਮਤਲਬ ਸੌਰੀ, ਵੱਟ ਨਹੀਂ, ਟਰੈਕਟਰ ਨੇ ਲੀਹਾਂ ਪਾ ਲਈਆਂ ਤੇ ਉਹ ਆਪਣਾ ਟਰੈਕਟਰ ਹੁਣ ਅੱਗੇ ਵਾਹੀ ਜਾਂਦਾ ਖੇਤ ਨੂੰ।
ਆ ਰਿਹਾ ਆਪਣਾ ਦੇਖੋ ਬੱਦਲ ਕਿਸ ਤਰ੍ਹਾਂ ਦੇ ਸੀਗੇ ਤੇ ਆਪਾਂ ਹੁਣ ਵੱਟ ਟਪਾਉਣ ਲੱਗੇ ਹਾਂ ਟਰੈਕਟਰ ਨੂੰ। ਉਹ ਵੱਟ ਟਪਾ ਲਿਆ ਆਪਾਂ ਟਰੈਕਟਰ। ਤੇ ਆ ਆ ਗਿਆ ਆਪਾਂ ਇੱਥੇ, ਹੁਣ ਆਪਾਂ ਇੱਥੇ ਹਲ ਕੱਢਣੇ ਆ। ਦੇਖ ਸਕਦੇ ਇੱਥੇ ਆਪਾਂ ਹਲ ਕੱਢਤੇ ਆ ਤੇ ਆਪਾਂ ਘਰੇ ਪਹੁੰਚ ਗਏ। ਹੁਣ ਆਪਾਂ ਇੱਥੇ ਘਰੇ ਲਾਉਣੇ ਟਰੈਕਟਰ। ਉਹ ਆਪਾਂ ਸੁਬਾਹ ਬਲਬ ਲਾਇਆ ਸੀ ਮੱਛਰ ਵਾਲਾ, ਜਿਹੜਾ ਗਾਂ ਦੇ ਉੱਪਰ ਦਿਸੀ ਜਾਂਦਾ ਤੁਹਾਨੂੰ। ਇਹ ਆਪਾਂ ਸੁਬਾਹ ਲਾ ਲਿਆ ਸੀ। ਤੇ ਆਪਾਂ ਟਰੈਕਟਰ ਹੁਣ ਬੈਕ ਕਰਕੇ ਲਾ ਦਿੰਦੇ ਹਾਂ ਅੰਦਰ। ਤੇ ਸਾਡੀ ਵੀਡੀਓ ਨੂੰ ਦੇਖਣ ਲਈ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ। ਅੱਜ ਦੀ ਵੀਡੀਓ ਦਾ ਆਪਾਂ ਸਮਾਪਤ ਆਪਾਂ ਇੱਥੇ ਹੀ ਕਰਦੇ ਹਾਂ। ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਅੱਗੇ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਵਾਂਗੇ ਤੇ ਦੇਖਦੇ ਰਹੋ ਜੀ।